ਬੰਦਾ ਸੀ ਇਰਾਨੀ, ਸੁਲਤਾਨ ਆ ਉਹਦਾ ਨਾਮ।
ਹੂੰ।
ਅਤੇ ਉਹ ਜਿਹੜਾ ਉਹ ਜਸਪਾਲ ਅਤੇ ਹੁਸਨਪ੍ਰੀਤ ਆ, ਅਤੇ ਉਹਨਾਂ ਨੂੰ ਹੋ ਉਹਨਾਂ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਨੇ ਕਰਵਾ ਤਾ ਸੀਗਾ ਅਤੇ ਮੈਨੂੰ ਇਕੱਲਾ ਹੋਰ ਗੱਡੀ 'ਚ ਰੱਖਤਾ ਸੀਗਾ।
ਅੱਛਾ।
ਅਤੇ ਇੱਕ ਜਿਹੜੇ ਕਿਡਨੈਪਰ ਸੀਗੇ, ਇੱਕ ਇਰਾ ਇਰਾਨ ਇਰਾਨੀ ਸੀਗਾ ਸੁਲਤਾਨ, ਅਤੇ ਜਿਹੜਾ ਜਿਹੜੇ ਦੋ ਸੀਗੇ ਹੋਰ ਕਿਡਨੈਪਰ, ਹਾਜੀ ਔਰ ਸ਼ੇਰਾ।
ਹੂੰ।
ਹਾਜੀ ਔਰ ਮੈਂ ਡਰਾਈਵਰ ਔਰ ਮੈਂ ਇੱਕ 'ਚ ਇੱਕ ਗੱਡੀ 'ਚ ਅਸੀਂ ਬਹਿ ਗਏ, ਅਤੇ ਜਿਹੜੇ ਦੂਜੇ ਸੀਗੇ ਸੁਲਤਾਨ ਅਤੇ ਸ਼ੇਰਾ ਅਤੇ ਉਹਨਾਂ ਨੇ ਉਹਨਾਂ ਨੂੰ ਉਹ ਦੋ ਨਾਲ ਉਹਨਾਂ ਦੂਜੀ ਗੱਡੀ 'ਚ ਉਹਨਾਂ ਨੂੰ ਲੈ ਕੇ ਗਏ।
ਅੱਛਾ।
ਫਿਰ ਉਹ ਫਿਰ ਉਹ ਸਾਨੂੰ ਲੈ ਗਏ, ਫਿਰ ਫਿਰ ਘੰਟਾ ਡੇਢ ਘੰਟਾ ਅਸੀਂ ਟਰੈਵਲ ਕੀਤਾ, ਫਿਰ ਸਾਨੂੰ ਕਿਸੇ ਘਰ ਜਿਹੇ 'ਚ ਲੈ ਗਏ ਅਤੇ
ਚੱਲ ਫਿਰ ਮੋਟਾ ਮੋਟਾ ਪੁੱਤ ਦੱਸ ਦੇ ਸਾਨੂੰ ਜਿੱਦਾਂ ਲੈ ਕੇ ਗਏ ਕਿੱਦਾਂ ਬਸ।
ਹੂੰ।
ਉੱਥੇ ਫਿਰ ਸਾ
ਪਤਾ ਸੀਗਾ ਕਿਹੜੇ ਸ਼ਹਿਰ 'ਚ ਰਹਿ ਰਹੇ ਸੀ, ਕਿਸ ਜਗ੍ਹਾ 'ਤੇ ਰੱਖਿਆ ਸੀ?
ਇੱਦਾਂ ਨਹੀਂ ਕੁਛ ਪਤਾ, ਤਹਿਰਾਨ ਦੀ ਸਿਟੀ ਆ ਜਿਹੜੀ।
ਅੱਛਾ, ਤਹਿਰਾਨ 'ਚ।
ਹਾਂਜੀ, ਤਹਿਰਾਨ ਤੋਂ ਜਦੋਂ ਅੱਗੇ ਸਿਟੀ ਜਦੋਂ ਲੰਘ ਜਾਂਦੀ, ਉਸ ਤੋਂ ਬਾਅਦ ਪਤਾ ਨਹੀਂ ਕਿੱਧਰ ਲੈ ਕੇ ਗਏ।
ਅੱਛਾ, ਤੇ ਗੇ ਮਤਲਬ ਕਿ ਅੰਦਰ ਬੰਦ ਕਰਤਾ ਉਹਨਾਂ ਨੇ ਤੁਹਾਨੂੰ?
ਹਾਂ, ਨਹੀਂ, ਸਾਡੇ ਰਾਹ 'ਚ ਫੋਨ ਲੈ ਲਏ ਪਹਿਲਾਂ, ਕਹਿੰਦੇ ਕਿ ਸਿਕਿਉਰਿਟੀ ਲਈ ਲੈਣੇ ਆ।
ਹੂੰ।
ਅਤੇ ਫਿਰ ਧੀਰਜ ਜੋ ਏਜੰਟ ਆ, ਉਹਦਾ ਫੋਨ ਆਇਆ, ਉਹਨਾਂ ਮੇਰੀ ਗੱਲ ਹੋਈ ਅਤੇ ਕਹਿੰਦਾ ਫੋਨ ਆਪਣੇ ਇਹਨਾਂ ਨੂੰ ਦੇ ਦੇ, ਸਿਕਿਉਰਿਟੀ ਲਈ ਲੈਣੇ ਆ ਇਹਨਾਂ ਨੇ, ਕੋਈ ਇੱਦਾਂ ਦਾ ਚੱਕਰ ਨਹੀਂ ਉਹ। ਫਿਰ ਮੈਂ ਉਹਨੂੰ ਫੋਨ ਦੇ ਦਿੱਤਾ ਆਪਣਾ, ਫਿਰ ਪਾਸਵਰਡ ਵੀ ਸਾਡਾ ਇਹਨਾਂ ਨੇ ਲੈ ਲਿਆ।
ਹੂੰ। ਤੇ ਮਾਰਕੁੱਟ ਜਦੋਂ ਕਮਰੇ 'ਚ ਰੋ ਕੀ ਕਰਦੇ ਸੀ, ਖਾਣਾ ਵਗੈਰਾ ਦਿੰਦੇ ਸੀ, ਕੀ ਗੱਲਬਾਤ ਹੋਈ ਸੀ? ਪੈਸੇ ਦੀ ਕਹਿੰਦੇ ਮੰਗ ਕੀਤੀ ਜਾਂਦੀ ਸੀ।
ਹਾਂਜੀ, ਵੀ ਜਦੋਂ ਅਸੀਂ ਉੱਥੇ ਕਮਰੇ 'ਚ ਗਏ, ਇਹਨਾਂ ਨੇ ਸਾਨੂੰ ਪੁੱਛਿਆ ਕਿ ਤਾਂ ਤੁਹਾਡੇ ਕੋਲ ਕਿੰਨੇ ਪੈਸੇ ਆ, ਅਤੇ ਅਸੀਂ ਕਿਹਾ ਸਾਡੇ ਕੋਲ ਹਜ਼ਾਰ ਹਜ਼ਾਰ ਡੋਲਰ ਮੇਰੇ ਤੋਂ ਅਤੇ ਹੁਸਨ ਦੇ ਕੋਲ ਹਜ਼ਾਰ ਹਜ਼ਾਰ ਆਸਟ੍ਰੇਲੀਆ ਦੇ ਡੋਲਰ ਸੀਗੇ, ਅਤੇ ਜਿਹੜਾ ਮੁੰਡਾ ਉਹ ਜਸ।